ਉਹ ਨਹੀਂ ਜਿੰਨਾਂ ਨੂੰ ਮੇਰੀ ਹਸਲ ਪਤਾ, ਉਹਨਾਂ ਬਾਅਦ ਹੀ ਮੁੜ ਕੇ ਆਇਆ। ਜਿਹੜਾ ਜਾ ਕੇ ਕੈਨੇਡਾ ਸ਼ੁੱਕਰ ਦੇ ਮੈਂ ਉੱਥੋਂ ਹੀ ਮੁੜ ਕੇ ਆਇਆ।
ਬੱਚਾ ਬੱਚਾ ਕਰਦਾ ਹੈ ਮੂਸੇਵਾਲੇ ਤੇ ਮਾਣ। ਦੇਖੋ ਕਿਸ ਤਰ੍ਹਾਂ ਪਿੰਡਾਂ ਦੇ ਜਵਾਕਾਂ ਨੇ ਲੋਕਾਂ ਨੂੰ ਜੋਸ਼ ਭਰੇ ਅੰਦਾਜ਼ ਦੇ ਵਿੱਚ ਸੁਣਾਇਆ ਸਿੱਧੂ ਦਾ ਗੀਤ ਲੈਵਲ,
ਅੱਜ ਵੀ ਟੌਪਿਕ ਟਾਕ ਤਾਂ ਸਿੱਧੂ ਵਿੱਚ ਮਹਿਫਲ ਦੇ ਨੀ ਆਂਦੀ ਏ,
ਜਿਸ ਨੂੰ ਸੁਣ ਕੇ ਹਰ ਕੋਈ ਫੇਰ ਇੱਕ ਵਾਰ ਭਾਵੁਕ ਹੋ ਗਿਆ।
ਜਿੰਨਾਂ ਨਾਲ ਕੰਪੇਅਰ ਕਰੇ ਸਾਡੇ ਲੈਵਲ ਦੇ ਨੀ ਆਂਦੀ ਏ।
ਹਾਲਾਂਕਿ ਇਹ ਤਾਂ ਸਾਰੇ ਜਾਣਦੇ ਆ ਕਿ ਸਿੱਧੂ ਮੂਸੇਵਾਲਾ ਚਾਹੇ ਇਸ ਦੁਨੀਆ 'ਚ ਨਹੀਂ ਹੈ, ਲੇਕਿਨ ਆਪਣੀ ਗੀਤਾਂ ਦੇ ਰਾਹੀਂ ਅੱਜ ਵੀ ਉਹ ਹਰ ਕਿਸੇ ਦੇ ਦਿਲ ਦੇ ਵਿੱਚ ਜਿਉਂਦਾ ਹੈ। ਚਾਹੇ ਉਹ ਬੱਚਾ ਹੋਏ ਜਾਂ ਫਿਰ ਕੋਈ ਬਜ਼ੁਰਗ, ਹਰ ਕੋਈ ਸਿੱਧੂ ਮੂਸੇਵਾਲੇ ਦਾ ਫੈਨ ਸੀ ਤੇ ਉਸਦੇ ਗੀਤਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦਾ ਹੈ। ਰੀਸੈਂਟਲੀ ਇੱਕ ਪਿੰਡ ਤੋਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜੋ ਕਿ ਛੋਟੇ-ਛੋਟੇ ਬੱਚਿਆਂ ਦੀ ਹੈ, ਜੋ ਕਿ ਜੋਸ਼ ਭਰੇ ਅੰਦਾਜ਼ ਦੇ ਨਾਲ ਸਿੱਧੂ ਦਾ ਗੀਤ ਲੈਵਲ ਗਾਉਂਦੇ ਹੋਏ ਨਜ਼ਰ ਆਏ। ਤੁਸੀਂ ਵੀ ਸੁਣੋ ਤੇ ਆਪਣੀ ਰਾਏ ਵੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ।
ਉਹ ਨਹੀਂ ਜਿੰਨਾਂ ਨੂੰ ਮੇਰੀ ਹਸਲ ਪਤਾ, ਉਹਨਾਂ ਬਾਅਦ ਹੀ ਮੁੜ ਕੇ ਆਇਆ। ਜਿਹੜਾ ਜਾ ਕੇ ਕੈਨੇਡਾ ਸ਼ੁੱਕਰ ਦੇ ਮੈਂ ਉੱਥੋਂ ਹੀ ਮੁੜ ਕੇ ਆਇਆ। ਅੱਜ ਵੀ ਟੌਪਿਕ ਟਾਕ ਤਾਂ ਸਿੱਧੂ ਵਿੱਚ ਮਹਿਫਲ ਦੇ ਨੀ ਆਂਦੀ ਏ। ਜਿੰਨਾਂ ਨਾਲ ਕੰਪੇਅਰ ਕਰੇ ਸਾਡੇ ਲੈਵਲ ਦੇ ਨੀ ਆਂਦੀ ਏ। ਜਿੰਨਾਂ ਨਾਲ ਕੰਪੇਅਰ ਕਰੇ ਸਾਡੇ ਲੈਵਲ ਦੇ ਨੀ।